ਜੈ ਪੀਰਾਂ ਦੀ ਜੀ, ਜੈ ਸਾਈਆਂ ਦੀ। ਮਹਿਫਲ ਮਸਤਾਂ ਦੇ ਚੈਨਲ ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਦੀ ਇਸ ਵੀਡੀਓ ਵਿੱਚ ਗੱਲ ਕਰਾਂਗੇ ਕਿ ਵੀਰਵਾਰ ਜਾਂ ਐਤਵਾਰ ਦੀ ਜਦੋਂ ਅਸੀਂ ਸੇਵਾ ਕਰਦੇ ਹਾਂ ਤੇ ਉਸ ਦਿਨ ਇੱਕ ਸੰਕੇਤ ਮਿਲਦਾ ਹੈ ਜਦੋਂ ਚਿਰਾਗ ਰੋਸ਼ਨ ਕਰਕੇ ਹਟਦੇ ਹਾਂ। ਸੋ ਸੰਕੇਤ ਨੂੰ ਸਮਝਣਾ ਹੈ ਜੀ, ਵੀਡੀਓ ਨੂੰ ਪੂਰੀ ਸੁਣਨਾ, ਸਮਝਣਾ, ਅਮਲ ਕਰਨਾ ਜੀ। ਸੋ ਜਿਹਦੇ ਨਾਲ ਪਤਾ ਚੱਲਦਾ ਹੈ ਕਿ ਸਾਡੀ ਸੇਵਾ ਜੋ ਹੈ ਉਹ ਕਬੂਲ ਹੋ ਰਹੀ ਆ ਤੇ ਮਾਲਕ ਦਾ ਪਹਿਰਾ ਫਿਰਕਾ ਵੀ ਹੈ ਆਸਣ ਤੇ। ਸੋ ਇਸ ਸੰਕੇਤ ਨੂੰ ਸਮਝਣਾ ਜ਼ਰੂਰੀ ਹੈ। ਸੋ ਸੰਕੇਤ ਜੋ ਵੀ ਪਰਮਾਤਮਾ ਦੇ ਨਾਲ ਜੁੜੇ ਹੁੰਦੇ ਨੇ, ਉਹਨਾਂ ਨੂੰ ਸਮਝ ਲਈਏ ਤਾਂ ਜ਼ਿੰਦਗੀ ਵਿੱਚ ਕਾਫੀ ਗੱਲਾਂ ਦੇ ਸਾਨੂੰ ਜਵਾਬ ਮਿਲ ਜਾਂਦੇ ਆ। ਸੋ ਹੁਣ ਆਪਾਂ ਇੱਥੇ ਵੀਡੀਓ ਸ਼ੁਰੂ ਕਰਦੇ ਹਾਂ ਜੀ। ਕੁਝ ਕਮੈਂਟਾਂ ਵੀ ਦੱਸਾਂਗੇ। ਜੇਕਰ ਕੋਈ ਸਾਡੇ ਚੈਨਲ ਤੇ ਪਹਿਲੀ ਵਾਰ ਹੈ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ, ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟਾਂ ਵਿੱਚ ਜੈ ਪੀਰਾਂ ਦੀ, ਜੈ ਸਾਈਆਂ ਦੀ ਜ਼ਰੂਰ ਲਿਖਣਾ ਜੀ। ਨਾਲ ਦੀ ਨਾਲ ਵੀਡੀਓ ਨੂੰ ਇੱਕ ਲਾਈਕ ਜ਼ਰੂਰ ਕਰ ਦਿਓ ਜੀ। ਸੋ ਹੁਣ ਇੱਥੇ ਆਪਾਂ ਇਹ ਵੀਡੀਓ ਸ਼ੁਰੂ ਕਰਦੇ ਹਾਂ, ਕੁਝ ਕਮੈਂਟਾਂ ਦੱਸ ਦਿੰਨੇ ਆ, ਸੋ ਫਿਰ ਆਪਾਂ ਮੇਨ ਵਿਸ਼ੇ ਵੱਲ ਚੱਲਦੇ ਹਾਂ। ਸੋ ਇੱਥੇ ਕਮੈਂਟਾਂ ਵਿੱਚ ਲਿਖਦੇ ਆ ਕਿ ਦੀਦੀ ਜੀ, ਅਸੀਂ ਸੇਵਾ ਕਰਦੇ ਹਾਂ, ਚਿਰਾਗ ਵੀ ਲਗਾਉਂਦੇ ਹਾਂ ਤੇਲ ਘਿਓ ਦਾ, ਤੇ ਸਾਡੇ ਘਰ ਵਿੱਚ ਗੱਦੀ ਨਹੀਂ ਹੈ, ਕੀ ਗੱਦੀ ਸਾਨੂੰ ਕਰਨੀ ਚਾਹੀਦੀ ਹੈ? ਸੋ ਇਹ ਇੱਥੇ ਲਿਖਦੇ ਆ ਕਿ ਮੇਰੀ ਸੱਸ ਦੇ ਕੋਲ ਪੀਰ ਆਉਂਦੇ ਆ ਤੇ ਮੈਨੂੰ ਵੀ ਥੋੜ੍ਹਾ ਇਸ਼ਾਰਾ ਮਿਲਦਾ ਹੈ, ਪਰ ਮੈਂ ਸਮਝ ਨਹੀਂ ਪਾਉਂਦੀ। ਸੋ ਇਹ ਲਿਖਦੇ ਆ ਕਿ ਘਰ ਵਿੱਚ ਤੰਗੀ ਵੀ ਕੋਈ ਨਹੀਂ, ਪਰ ਟੈਨਸ਼ਨ ਨਹੀਂ ਮੁੱਕਦੀ, ਪਰ ਸੱਸ ਮੇਰੀ ਮੇਰੀ ਜਠਾਣੀ ਦੇ ਕੋਲ ਚਲੀ ਗਈ, ਮੈਨੂੰ ਸਾਰਿਆਂ ਨੇ ਛੱਡ ਦਿੱਤਾ ਤੇ ਮੈਂ ਹੁਣ ਇਕੱਲੀ ਹੀ ਰਹਿ ਗਈ ਹਾਂ ਤੇ ਮੇਰੇ ਹਸਬੈਂਡ ਵੀ ਫੋਰਨ ਦੇ ਵਿੱਚ ਆ, ਤੇ ਤੁਸੀਂ ਮੈਨੂੰ ਦੱਸੋ ਕਿ ਮੈਂ ਕੀ ਕਰਾਂ। ਸੋ ਦੇਖੋ, ਆਪਾਂ ਇੱਥੇ ਇੱਕ ਹੀ ਸਲਾਹ ਦੇਵਾਂਗੇ, ਗੱਦੀ ਜ਼ਰੂਰੀ ਨਹੀਂ ਹੈ ਕਿ ਤੁਸੀਂ ਗੱਦੀ ਲਗਾਉਣੀ ਆ। ਗੱਦੀ ਉਦੋਂ ਲੱਗਦੀ ਹੈ ਘਰ ਵਿੱਚ ਜਦੋਂ ਜੱਦੀ ਦਰਬਾਰ ਹੋਵੇ, ਬਜ਼ੁਰਗ ਸੇਵਾ ਕਰਦੇ ਗਏ ਹੋਣ, ਤਾਂ ਫਿਰ ਉਸ ਤੋਂ ਬਾਅਦ ਸੇਵਾ ਕਿਸੇ ਤੋਂ ਨਾ ਕਿਸੇ ਤੋਂ ਨਹੀਂ ਲੈਣੀ ਆ ਤੇ ਗੱਦੀ ਵੀ ਉਹਨਾਂ ਦੇ ਨਾਮ ਦੀ ਬਜ਼ੁਰਗਾਂ ਦੇ ਰੱਖੀ ਜਾਂਦੀ ਹੈ। ਸੋ ਇੱਕ ਹੁੰਦਾ ਹੈ ਕਿ ਅਸੀਂ ਸੇਵਾ ਆਪਣੀ ਮਰਜ਼ੀ ਨਾਲ ਹੁਣ ਸ਼ੁਰੂ ਕੀਤੀ ਹੈ ਤੇ ਉਹਦੇ ਵਿੱਚ ਜ਼ਰੂਰੀ ਨਹੀਂ ਹੈ ਗੱਦੀ ਲਗਾਉਣੀ, ਕਿਉਂਕਿ ਸਾਡਾ ਜਿੰਨਾ ਚਿਰ ਮਨ ਨਹੀਂ ਟਿਕੇਗਾ, ਕੀ ਪਤਾ ਤੁਸੀਂ ਚਾਰ ਦਿਨ ਸੇਵਾ ਕਰੋਗੇ, ਉਸ ਤੋਂ ਬਾਅਦ ਸੇਵਾ ਬੰਦ ਕਰ ਦੋਗੇ, ਤਾਂ ਫਿਰ ਉਹ ਗੱਦੀ ਲਗਾਈ ਦਾ ਕੋਈ ਫਾਇਦਾ ਨਹੀਂ। ਸੋ ਫਿਰ ਮੁਸੀਬਤਾਂ ਜਿਹੜੀਆਂ ਜ਼ਿੰਦਗੀ ਵਿੱਚ ਵੱਧ ਜਾਂਦੀਆਂ। ਸੋ ਇਸ ਕਰਕੇ ਕੋਈ ਵੀ ਫੈਸਲਾ ਲਓ, ਸੋਚ ਸਮਝ ਕੇ ਹੀ ਲੈਣਾ ਚਾਹੀਦਾ ਆ। ਸੋ ਜਿੱਥੇ ਜੱਦੀ ਦਰਬਾਰ ਹੋਵੇ, ਜਿਸ ਘਰ ਦੇ ਵਿੱਚ ਜੱਦੀ ਦਰਬਾਰ ਹੈ, ਬਜ਼ੁਰਗ ਸੇਵਾ ਕਰਦੇ ਗਏ ਆ, ਦਾਦੇ ਪੜਦਾਦੇ ਸੇਵਾ ਕਰਦੇ ਗਏ ਆ, ਸੋ ਉਹਨਾਂ ਘਰਾਂ ਦੇ ਵਿੱਚ ਜੱਦੀ ਦਰਬਾਰ ਹੁੰਦੇ ਨੇ ਤੇ ਉੱਥੇ ਗੱਦੀ ਬਜ਼ੁਰਗ ਦੀ ਲਗਾਈ ਜਾਂਦੀ ਹੈ। ਸੋ ਬਾਕੀ ਜੇਕਰ ਪੀਰਾਂ ਦਾ ਦਰਬਾਰ ਬਣਾਇਆ ਹੋਇਆ ਤੇ ਪੀਰਾਂ ਦੇ ਨਾਮ ਦੀ ਗੱਦੀ ਤੁਸੀਂ ਲਗਾ ਸਕਦੇ ਆ। ਜੇਕਰ ਤੁਸੀਂ ਵੈਸੇ ਹੀ ਸੇਵਾ ਕਰਦੇ ਹੋ, ਆਪਣੀ ਮਰਜ਼ੀ ਨਾਲ ਸ਼ੁਰੂਆਤ ਕੀਤੀ ਹੈ, ਘਰ ਵਿੱਚ ਚਿਰਾਗ ਰੋਸ਼ਨ ਕਰਦੇ ਹੋ ਤੇ ਉਹ ਸੰਕੇਤ ਵੀ ਦਿੰਦੇ, ਇਸ਼ਾਰਾ ਵੀ ਕੋਈ ਨਾ ਕੋਈ ਦੇ ਰਹੇ ਆ ਤੇ ਤੰਗੀ ਵੀ ਨਹੀਂ ਹੈ ਕੋਈ, ਫਿਰ ਸੇਵਾ ਜਿਸ ਢੰਗ ਨਾਲ ਕਰਦੇ ਹੋ ਉਸੇ ਢੰਗ ਨਾਲ ਕਰਦੇ ਜਾਓ। ਤੇ ਇੱਕ ਗੱਲ ਦਾ ਹਮੇਸ਼ਾ ਧਿਆਨ ਰੱਖੋ ਕਿ ਜਦੋਂ ਇਨਸਾਨ ਦਾ ਮਨ ਸਾਫ਼ ਹੁੰਦਾ ਹੈ, ਫਿਰ ਚਾਹੇ ਸਭ ਦੁਨੀਆ ਛੱਡ ਦੇਵੇ, ਪਰ ਪਰਮਾਤਮਾ ਦਾ ਸਾਥ ਹੋਣਾ ਜ਼ਰੂਰੀ ਹੈ। ਜੇਕਰ ਪਰਮਾਤਮਾ ਦਾ ਤੁਹਾਨੂੰ ਲੱਗਦਾ ਕਿ ਸਾਥ ਹੈ,
ਸੋ ਜਦੋਂ ਪਰੇਸ਼ਾਨੀ ਵਿੱਚ ਹੋਵੋ, ਪਰਮਾਤਮਾ ਕੋਈ ਨਾ ਕੋਈ ਇਸ਼ਾਰਾ, ਸੰਕੇਤ ਦਵੇ, ਸੋ ਜਿਹਦੇ ਨਾਲ ਤੁਹਾਡਾ ਮਨ ਫਿਰ ਤੋਂ ਖੁਸ਼ ਹੋ ਜਾਵੇ, ਪਰੇਸ਼ਾਨੀ
ਦੂਰ ਹੋ ਜਾਵੇ। ਸੋ ਪਰਮਾਤਮਾ ਦਾ ਸਾਥ ਹੋਣਾ ਜ਼ਰੂਰੀ ਹੈ। ਜਦੋਂ ਪਰਮਾਤਮਾ ਦਾ ਸਾਥ ਹੁੰਦਾ ਹੈ ਤਾਂ ਪਰਮਾਤਮਾ ਕਦੇ ਟੁੱਟਣ ਨਹੀਂ ਦਿੰਦਾ। ਫਿਰ ਵਿਸ਼ਵਾਸ ਬਣਦਾ ਹੈ। ਜੇ ਵਿਸ਼ਵਾਸ ਟੁੱਟਦਾ ਵੀ ਹੈ ਤਾਂ ਵਿਸ਼ਵਾਸ ਬੰਨ੍ਹ ਵੀ ਉਹੀ ਦਿੰਦੇ ਆ।
ਇਹ
ਸਭ ਪਰਮਾਤਮਾ ਦੀ ਕਿਰਪਾ ਦੇ ਇਸ਼ਾਰੇ ਹੁੰਦੇ ਹੈ। ਸੋ ਇਹਨਾਂ ਇਸ਼ਾਰਿਆਂ ਨੂੰ ਜੇ ਅਸੀਂ ਸਮਝ ਜਾਂਦੇ ਹਾਂ ਤੇ ਬਹੁਤ ਸਾਰੀਆਂ ਪਰੇਸ਼ਾਨੀਆਂ ਦੇ ਹੱਲ ਵੀ ਹੋ ਜਾਂਦੇ ਨੇ। ਸੋ ਬਾਕੀ ਸੱਚੀ ਨੀਅਤ ਦੇ ਨਾਲ, ਨਿਹਚਾ ਭਾਵਨਾ ਨਾਲ ਸੇਵਾ ਕਰੋ ਤੇ ਮਾਲਕ ਨੇ ਚਾਹਿਆ ਤੇ ਉਹ ਰਿਸ਼ਤੇ ਫਿਰ ਇੱਕ ਦਿਨ ਵਾਪਸ ਮੁੜ ਆਉਂਦੇ ਹੈ।
ਸੋ ਇੱਥੇ ਇੱਕ ਹੀ ਗੱਲ ਕਵਾਂਗੇ ਕਿ ਕਦੇ ਵੀ ਰਿਸ਼ਤਿਆਂ ਦੀ ਪਰਵਾਹ ਨਾ ਕਰੋ।
ਜਿਹੜੇ ਆਪ ਤੁਹਾਨੂੰ ਛੱਡ ਕੇ ਜਾਂਦੇ ਨੇ ਉਹਨਾਂ ਦਾ ਪਿੱਛਾ ਫਿਰ ਕਦੇ ਨਾ ਕਰੋ, ਕਿਉਂਕਿ ਪਰਮਾਤਮਾ ਫਿਰ ਉਹਨਾਂ ਨੂੰ ਆਪ ਖਿੱਚ ਕੇ ਲੈ ਆਉਂਦਾ ਹੈ, ਜੇਕਰ ਤੁਹਾਡਾ ਮਨ ਸਾਫ਼ ਹੈ, ਸੇਵਾ ਸੱਚੀ ਹੈ। ਕਿਉਂਕਿ ਫਿਰ ਜਦੋਂ ਸਮਾਂ ਪਲਟਦਾ ਹੈ, ਇਨਸਾਨ ਨੂੰ ਆਪ ਨੂੰ ਵੀ ਪਤਾ ਨਹੀਂ ਚੱਲਦਾ। ਸੋ ਫਿਰ ਜ਼ਿੰਦਗੀ ਵਿੱਚ ਇੰਨੇ ਕੁ ਰਿਸ਼ਤੇ ਖਾਸ ਉਹ ਪਰਮਾਤਮਾ ਬਣਾ ਦਿੰਦਾ ਹੈ, ਇੰਨੇ ਕੁ ਰਿਸ਼ਤੇ ਜੋੜ ਦਿੰਦਾ ਹੈ ਕਿ ਰਿਸ਼ਤਿਆਂ ਦੀ ਕਮੀ ਨਹੀਂ ਰਹਿ ਜਾਂਦੀ ਸੇਵਾ ਕਰਨ ਵਾਲਿਆਂ ਨੂੰ। ਸੋ ਇਸ ਕਰਕੇ ਰਿਸ਼ਤਿਆਂ ਦੀ ਪਰਵਾਹ ਨਾ ਕਰਿਆ ਕਰੋ। ਜਦੋਂ ਵੀ ਤੁਸੀਂ ਫਕੀਰੀ ਦੇ ਰਸਤੇ 'ਤੇ ਤੁਰਨਾ ਹੈ, ਪੀਰਾਂ ਫਕੀਰਾਂ ਦੀ ਸੇਵਾ ਕਰਨੀ ਆ, ਪਰਮਾਤਮਾ ਦੀ ਤਰਫ ਪੈਰ ਪੁੱਟੋਗੇ, ਰੁਕਾਵਟਾਂ ਹਰ ਇੱਕ ਦੀ ਜ਼ਿੰਦਗੀ ਵਿੱਚ ਆਉਂਦੀਆਂ ਆ, ਕਿਉਂਕਿ ਪਰਮਾਤਮਾ ਦੇ ਵੱਲੋਂ ਹਰ ਕੋਈ ਤੋੜਨ ਦੀ ਕੋਸ਼ਿਸ਼ ਕਰਦਾ।
ਤਾਂ ਇਹ ਸਭ
ਉਹ ਕਾਲ ਵੀ ਜੋ ਖਾਸ ਰਿਸ਼ਤੇ ਹੁੰਦੇ ਆ ਉਹਨਾਂ ਦੇ ਥਰੂ ਫਿਰ ਤੋੜਦਾ ਹੈ। ਪਰੇਸ਼ਾਨੀ ਵਧਾ ਦੇਣੀ, ਕਿਸੇ ਦੇ ਨਾ ਕਿਸੇ ਦੇ ਥਰੂ ਆ ਕੇ ਉਸ ਇਨਸਾਨ ਨੂੰ ਤੋੜ ਦੇਣਾ ਜਿਹੜਾ ਪਰਮਾਤਮਾ ਨਾਲ ਜੁੜਨਾ ਚਾਹੁੰਦਾ ਆ। ਕਿਉਂਕਿ ਪਰੇਸ਼ਾਨੀ ਨੂੰ ਦੇਖ ਕੇ ਹਰ ਕੋਈ ਪਿਛਾਂਹ ਨੂੰ ਹੋ ਜਾਂਦਾ ਹੈ ਕਿ ਇਹ ਸੋਚ ਲੈਣਾ ਕਿ ਅਸੀਂ ਸੇਵਾ ਕਰਦੇ ਹਾਂ ਪਰ ਸੇਵਾ ਦਾ ਸਾਨੂੰ ਕੋਈ ਫਲ ਨਹੀਂ ਮਿਲ ਰਿਹਾ, ਉਲਟਾ ਪਰੇਸ਼ਾਨੀਆਂ ਹੀ ਵੱਧ ਰਹੀਆਂ ਆ। ਅਸੀਂ ਮੰਨਣਾ ਸ਼ੁਰੂ ਕੀਤਾ ਅਤੇ ਸਾਡੀ ਜ਼ਿੰਦਗੀ ਵਿੱਚ ਮੁਸ਼ਕਲਾਂ ਵੱਧ ਗਈਆਂ। ਸੋ ਮੁਸ਼ਕਲਾਂ ਮੰਨਣ ਨਾਲ ਨਹੀਂ ਵੱਧਦੀਆਂ, ਸੋ ਮੁਸ਼ਕਲਾਂ ਵੱਧਦੀਆਂ ਹੈ ਕਿ ਤੁਹਾਨੂੰ ਚੰਗੇ ਪਾਸੇ ਤੋਂ ਰੋਕਿਆ ਜਾ ਰਿਹਾ ਹੈ ਕਿ ਤੁਸੀਂ ਕਿਤੇ ਪਾਰ ਨਾ ਲੱਗ ਸਕੋ। ਸੋ ਇਸ ਕਰਕੇ ਕਹੀਦਾ ਕਿ ਜਦੋਂ ਤੁਸੀਂ ਇਸ ਗੱਲ ਨੂੰ ਮਨ ਵਿੱਚ ਧਾਰ ਲਓਗੇ ਕਿ ਰਿਸ਼ਤੇ ਵੈਸੇ ਵੀ ਇੱਕ ਦਿਨ ਛੁੱਟਣੇ ਆ, ਜੇ ਰਿਸ਼ਤੇ ਟੁੱਟ ਵੀ ਗਏ ਤਾਂ ਕੋਈ ਗੱਲ ਨਹੀਂ, ਸਾਡਾ ਮਾਲਕ ਖੁਸ਼ ਹੋਣਾ ਚਾਹੀਦਾ, ਕਿਉਂਕਿ ਜਿਸ ਦਿਨ ਪਰਮਾਤਮਾ ਨੇ ਸਾਡਾ ਇਹ ਟਾਈਮ ਪੂਰਾ ਹੋ ਜਾਣਾ, ਸਾਨੂੰ ਬੁਲਾ ਲੈਣਾ ਹੈ, ਰਿਸ਼ਤੇ ਉਸ ਦਿਨ ਵੀ ਟੁੱਟਣੇ ਹੈ। ਸੋ ਪਹਿਲਾਂ ਟੁੱਟਦੇ ਹੈ ਜਾਂ ਬਾਅਦ ਵਿੱਚ ਟੁੱਟਣ, ਕੋਈ ਫਰਕ ਨਹੀਂ ਇਨਸਾਨ ਨੂੰ ਪੈਣਾ ਚਾਹੀਦਾ, ਜੇਕਰ ਪਰਮਾਤਮਾ ਨੂੰ ਖੁਸ਼ ਰੱਖਣਾ ਹੈ। ਜੇਕਰ ਰਿਸ਼ਤਿਆਂ ਨੂੰ ਖੁਸ਼ ਰੱਖਣਾ ਹੈ ਤਾਂ ਫਿਰ ਕਦੇ ਵੀ ਤੁਸੀਂ ਪਰਮਾਤਮਾ ਨੂੰ ਖੁਸ਼ ਨਹੀਂ ਰੱਖ ਸਕਦੇ। ਸੋ ਹੁਣ ਆਪਾਂ ਇੱਥੇ ਇੱਕ ਹੋਰ ਕਮੈਂਟ ਦੱਸਾਂਗੇ ਜੀ।
ਸੋ ਇੱਥੇ ਕਮੈਂਟਾਂ ਵਿੱਚ ਲਿਖਦੇ ਆ ਕਿ ਦੀਦੀ ਜੀ, ਜੇਕਰ ਸੁਪਨੇ ਵਿੱਚ ਜਿਉਂਦਾ ਇਨਸਾਨ ਮੀਟ ਮੰਗੇ ਤਾਂ ਕੀ ਕਰਨਾ ਚਾਹੀਦਾ ਹੈ?
ਅਸੀਂ ਲੱਖ ਦਾਤਾ ਪੀਰ ਜੀ ਦੀ ਸੇਵਾ ਕਰਦੇ ਹਾਂ। ਸੋ ਦੇਖੋ, ਜੇਕਰ ਸੁਪਨਾ ਤੁਹਾਨੂੰ ਕੋਈ ਵੀ ਇਸ ਤਰ੍ਹਾਂ ਦਾ ਆਉਂਦਾ ਹੈ, ਕਵਾਂਗੇ ਕਿ ਜਦੋਂ ਵੀ ਇਸ ਤਰ੍ਹਾਂ ਦੇ ਸੁਪਨੇ ਆਉਂਦੇ ਉਹਨਾਂ ਨੂੰ ਇਗਨੋਰ ਹੀ ਕਰਨਾ ਚਾਹੀਦਾ, ਕਿਉਂਕਿ ਇਸ ਤਰ੍ਹਾਂ ਦੇ ਸੁਪਨੇ ਸਿਰਫ ਕਾਲ ਹੀ ਦਿਖਾਉਂਦਾ ਹੈ ਕਿ ਇਹਨਾਂ ਨੂੰ ਭਟਕਾਇਆ ਜਾਵੇ, ਇਹਨਾਂ ਦੀ ਲਾਈਨ ਜਿਹੜੀ ਆ ਉਹ ਗਲਤ ਕਰ ਦਿੱਤੀ ਜਾਵੇ।
ਸੋ ਦੇਖੋ, ਇੱਥੇ ਇੱਕ ਹੀ ਗੱਲ
ਕਿਉਂਕਿ ਹੁਣ ਇੱਥੇ ਗੱਲ ਕਰੀਏ ਕਿ ਵੱਡੀ ਮਾਈ ਦੀ ਸੇਵਾ ਵੀ ਕਈ ਕਰਦੇ ਆ ਅਤੇ ਬਾਬਾ ਭੈਰੋ ਜੀ ਨੂੰ ਵੀ ਮੰਨਦੇ ਆ। ਹੁਣ ਕਈਆਂ ਨੇ ਤਾਂ ਮੀਟ ਸ਼ਰਾਬ 'ਤੇ
ਸੇਵਾ ਟਿਕਾਈ ਹੋਈ ਆ ਅਤੇ ਕਈ ਵੈਸ਼ਨੋ ਦੇ ਵਿੱਚ ਵੀ ਮੰਨਦੇ ਆ। ਹੁਣ ਕਈ ਆ ਬਾਬਾ ਭੈਰੋ ਜੀ ਦੇ ਸ਼ਰਾਬ ਮੀਟ ਵੀ ਚੜ੍ਹਾਉਂਦੇ ਨੇ ਅਤੇ ਕਈ ਸਿਰਫ ਲੱਡੂਆਂ ਦਾ ਹੀ ਭੋਗ ਲਗਾਉਂਦੇ ਆ। ਉਹ ਚਾਹੁੰਦੇ ਇਹ ਆ ਕਿ ਅਸੀਂ ਵੈਸ਼ਨੋ ਰੂਪ ਵਿੱਚ ਮੰਨਣਾ ਆ ਅਤੇ ਉਹ ਦੋਨਾਂ ਧਿਰਾਂ ਦੇ ਵਿੱਚ ਹੀ ਖੁਸ਼ ਹੋ ਜਾਂਦੇ ਆ। ਜਿਸ ਰੂਪ ਵਿੱਚ ਤੁਸੀਂ ਉਹਨਾਂ ਨੂੰ ਪਸੰਦ ਕਰੋਗੇ, ਜਿਸ ਤਰ੍ਹਾਂ ਨਾਲ ਤੁਸੀਂ ਉਹਨਾਂ ਦੀ ਸੇਵਾ ਕਰਨੀ ਚਾਹੋਗੇ, ਉਸੀ ਸੇਵਾ ਦੇ ਵਿੱਚ ਉਹ ਖੁਸ਼ ਹੋ ਜਾਂਦੇ ਨੇ। ਸੋ ਕਦੇ ਵੀ ਇਹੋ ਜਿਹਾ ਕਰਮ ਨਹੀਂ ਕਰਨਾ ਹੈ ਜਿਹਦੇ ਨਾਲ ਤੁਹਾਡੀ ਜ਼ਿੰਦਗੀ ਵਿੱਚ ਕੋਈ ਨੁਕਸਾਨ ਆਵੇ। ਸੋ ਕਿਉਂਕਿ ਲੱਖ ਦਾਤਾ ਪੀਰ ਦੇ ਅਸੀਂ ਨਹੀਂ ਦੇਖਿਆ ਕਿ ਉੱਥੇ ਮੀਟ ਚੜ੍ਹਦਾ ਹੈ ਜਾਂ ਕੋਈ ਕਿਸੇ ਦੇ ਨਾਮ ਦਾ ਮੀਟ ਅਸੀਂ ਕਿਸੇ ਨੂੰ ਦੇ ਸਕਦੇ ਹਾਂ। ਸੋ ਇਹੋ ਜਿਹਾ ਕੋਈ ਵੀ ਵਹਿਮ ਭਰਮ ਮਨ ਵਿੱਚ ਨਹੀਂ ਰੱਖਣਾ ਚਾਹੀਦਾ। ਸੋ ਜੇਕਰ ਕੋਈ ਇਸ ਤਰ੍ਹਾਂ ਦਾ ਸੁਪਨਾ ਆਉਂਦਾ ਹੈ ਤਾਂ ਉਹਨੂੰ ਸੁਪਨਾ ਸਮਝ ਕੇ ਹੀ ਭੁੱਲ ਜਾਣਾ ਚਾਹੀਦਾ ਆ, ਕਿਉਂਕਿ ਜਦੋਂ ਸੇਵਾ ਕਰੋਗੇ ਬਹੁਤ ਤਰ੍ਹਾਂ ਦੇ ਸੰਕੇਤ, ਬਹੁਤ ਤਰ੍ਹਾਂ ਦੇ ਸੁਪਨੇ ਨਜ਼ਰ ਆਉਣਗੇ। ਕਈ ਵਾਰ ਇਹੋ ਜਿਹੇ ਸੁਪਨੇ ਹੋਣਗੇ ਕਿ ਗੱਲਾਂ ਆਪਣੇ ਪਰਿਵਾਰ ਦੀਆਂ ਹੋਣਗੀਆਂ, ਪਰ ਚਿਹਰੇ ਜੋ ਹੋਣਗੇ ਉਹ ਆਪਾਂ ਪਹਿਚਾਣ ਨਹੀਂ ਸਕਦੇ, ਨਾ ਹੀ ਆਪਾਂ ਕਦੇ ਉਹ ਦੇਖੇ ਹੋਣਗੇ। ਸੋ ਜ਼ਿੰਦਗੀ ਵਿੱਚ ਜਦੋਂ ਵੀ ਅਸੀਂ ਪਰਮਾਤਮਾ ਦੀ ਤਰਫ ਤੁਰਦੇ ਹਾਂ ਤਾਂ ਬਹੁਤ ਤਰ੍ਹਾਂ ਦੀਆਂ ਗੱਲਾਂ ਸਾਹਮਣੇ ਆਉਂਦੀਆਂ ਏ। ਉਹ ਕਿਉਂ ਆਉਂਦੀਆਂ ਆ, ਵਿਚਾਰਾਂ ਕਿਉਂ ਆਉਂਦੀਆਂ ਆ? ਕਿਉਂਕਿ ਹੌਲੀ ਹੌਲੀ ਕਰਕੇ ਉਹ ਕਚਰਾ ਜੋ ਸਾਡੇ ਅੰਦਰ ਟਿਕਿਆ ਹੋਇਆ ਹੈ ਉਹ ਸਾਫ਼ ਹੁੰਦਾ ਜਾਂਦਾ ਸੇਵਾ ਦੇ ਨਾਲ, ਬੰਦਗੀ ਦੇ ਨਾਲ ਉਹ ਨਿਕਲਦਾ ਜਾਂਦਾ ਹੈ। ਉਹ ਤੁਹਾਨੂੰ ਦਿਸ ਰਿਹਾ ਹੈ ਸੁਪਨਿਆਂ ਰਾਹੀਂ। ਅਤੇ ਜੋ ਆਉਣ ਵਾਲਾ ਸਮਾਂ ਹੈ, ਚੰਗਾ ਸਮਾਂ ਹੈ, ਉਹ ਸੇਵਾ ਦੇ ਨਾਲ ਹੀ ਤੁਹਾਨੂੰ ਨਜ਼ਰ ਆਵੇਗਾ। ਕਿਉਂਕਿ ਜਦੋਂ ਅਸੀਂ ਇਹ ਫਾਲਤੂ ਦੀਆਂ ਗੱਲਾਂ ਨੂੰ ਦਿਮਾਗ ਵਿੱਚੋਂ ਕੱਢ ਦੇਵਾਂਗੇ ਤਾਂ ਫਿਰ ਇਹ ਚੰਗੇ ਵਿਚਾਰ ਆਉਣੇ ਸ਼ੁਰੂ ਹੋ ਜਾਣਗੇ। ਜੋ ਚੰਗਾ ਹੈ ਸਾਡੇ ਲਈ ਉਹ ਸਾਨੂੰ ਨਜ਼ਰ ਆਉਣਾ ਸ਼ੁਰੂ ਹੋ ਜਾਵੇਗਾ। ਸੋ ਜਦੋਂ ਵੀ ਸੁਪਨੇ ਵਿੱਚ ਕੁਛ ਗਲਤ ਇੱਦਾਂ ਦਾ ਨਜ਼ਰ ਆਉਂਦਾ ਹੈ ਤਾਂ ਸਮਝ ਲੈਣਾ ਕਿ ਉਹ ਕਚਰਾ ਸਾਡੇ ਮਨ 'ਤੇ ਜਿਹੜਾ ਚੜ੍ਹਿਆ ਹੋਇਆ ਹੈ ਉਹ ਸੇਵਾ ਦੇ ਥਰੂ ਸਾਫ਼ ਹੁੰਦਾ ਜਾ ਰਿਹਾ ਹੈ। ਸੋ ਇਸ ਕਰਕੇ ਇਹਨਾਂ ਗੱਲਾਂ ਵੱਲ ਕਦੇ ਵੀ ਧਿਆਨ ਨਹੀਂ ਦੇਣਾ ਹੈ। ਸੋ ਉਸ ਗੱਲ 'ਤੇ ਵਿਸ਼ਵਾਸ ਕਰਨਾ ਹੈ ਜੋ ਸਾਨੂੰ ਚੰਗਾ ਲੱਗਦਾ ਹੈ, ਜਿਹਦੇ ਵਿੱਚ ਸਾਡੇ ਮਨ ਨੂੰ ਖੁਸ਼ੀ ਮਿਲਦੀ ਹੈ। ਸੋ ਉਸ ਗੱਲ ਮਗਰ ਨਹੀਂ ਜਾਣਾ ਜਿਹਦੇ ਵਿੱਚ ਸਾਡਾ ਨੁਕਸਾਨ ਹੈ। ਸੋ ਹੁਣ ਇੱਥੇ ਆਪਾਂ ਮੇਨ ਵਿਸ਼ੇ ਬਾਰੇ ਗੱਲ ਕਰਦੇ ਹਾਂ ਕਿ ਜਦੋਂ ਅਸੀਂ ਵੀਰਵਾਰ ਦੀ ਜਾਂ ਐਤਵਾਰ ਦੀ ਸੇਵਾ ਕਰਦੇ ਹਾਂ, ਕਿਸੇ ਵੀ ਦਿਨ ਦੀ ਸੇਵਾ ਤੁਸੀਂ ਕਰਦੇ ਹੋ ਦੇਵੀ ਦੇਵਤੇ ਦੇ ਹਿਸਾਬ ਦੇ ਨਾਲ, ਤਾਂ ਤੁਹਾਨੂੰ ਇੱਕ ਸੰਕੇਤ ਨਜ਼ਰ ਆਵੇਗਾ, ਖਾਸ ਕਰਕੇ ਉਸ ਦਿਨ 'ਤੇ। ਸੇਵਾ ਤਾਂ ਆਪਾਂ ਹਰ ਰੋਜ਼ ਕਰਦੇ, ਹਰ ਰੋਜ਼ ਧੂਫ ਬੱਤੀ ਤਾਂ ਲਗਾਉਂਦੇ ਲਗਾਉਂਦੇ ਆ। ਜੇਕਰ ਚਿਰਾਗ ਰੋਸ਼ਨ ਇੱਕ ਹਫ਼ਤੇ ਬਾਅਦ ਕਰਦੇ ਹਾਂ ਅਤੇ ਧੂਫ ਤਾਂ ਹਰ ਰੋਜ਼ ਹਰ ਇੱਕ ਘਰ ਦੇ ਵਿੱਚ ਲਗਾਇਆ ਜਾਂਦਾ ਹੈ। ਅਤੇ ਹੁਣ ਆਪਾਂ ਇੱਥੋਂ ਹੀ ਇਹ ਸਮਝਣਾ ਹੈ ਕਿ ਸਾਨੂੰ ਕਿਵੇਂ ਪਤਾ ਲੱਗੇਗਾ ਕਿ ਸੇਵਾ ਸਾਡੀ ਕਬੂਲ ਹੋ ਰਹੀ ਆ, ਜੋ ਅਸੀਂ ਸੇਵਾ ਕਰ ਰਹੇ ਹਾਂ ਅਤੇ ਇਸ ਸਮੇਂ ਦਰਬਾਰ ਵਿੱਚ ਪਹਿਰਾ ਫਿਰਕਾ ਹੈ। ਸੋ ਜ਼ਰੂਰੀ ਨਹੀਂ ਹੈ ਕਿ ਉਹ ਹਰ ਰੋਜ਼ ਤੁਹਾਨੂੰ ਸੰਕੇਤ ਮਿਲੇਗਾ। ਸੋ ਕਈ ਵਾਰ ਮਿਲੇਗਾ, ਕਈ ਵਾਰ ਨਹੀਂ ਮਿਲੇਗਾ। ਖਾਸ ਕਰਕੇ ਜਿਸ ਦਿਨ 'ਤੇ ਤੁਸੀਂ ਚਿਰਾਗ ਰੋਸ਼ਨ ਕਰਦੇ ਹੋ ਉਸ ਦਿਨ 'ਤੇ ਜ਼ਰੂਰ ਮਿਲੇਗਾ। ਸੋ ਸ਼ਾਇਦ ਮਿਲਦਾ ਵੀ ਹੋਵੇ। ਸੋ ਹੁਣ ਆਪਾਂ ਇੱਥੇ ਦੱਸ ਦਈਏ ਕਿ ਮੇਨ ਵਿਸ਼ਾ ਹੈ ਜੋ ਕਿ ਕਿੱਥੋਂ ਅਸੀਂ ਇਸ ਗੱਲ ਨੂੰ ਪਹਿਚਾਨਣਾ ਹੈ ਕਿ ਸਾਡੀ ਸੇਵਾ ਕਬੂਲ ਹੋ ਰਹੀ ਹੈ।
ਸੋ ਜਦੋਂ ਵੀ ਤੁਸੀਂ ਧੂਫ ਲਗਾਓਗੇ, ਸੋ ਧੂਫ ਤੋਂ ਹੀ ਬਹੁਤ ਵੱਡਾ ਇਹ ਇਸ਼ਾਰਾ ਮਿਲਦਾ ਹੈ। ਸੋ ਜਦੋਂ ਵੀ ਤੁਸੀਂ ਧੂਫ ਲਗਾਉਂਦੇ ਹੋ ਦਰਬਾਰ ਵਿੱਚ, ਉਹਨਾਂ ਦੀ ਤਸਵੀਰਾਂ ਨੂੰ ਧੂਫ ਦਿੰਦੇ ਹੋ, ਪੀਰਾਂ ਫਕੀਰਾਂ ਦੀਆਂ ਤਸਵੀਰਾਂ ਨੂੰ, ਸਰੂਪ ਨੂੰ ਧੂਫ ਦਿਖਾਉਂਦੇ ਹੋ, ਤੇ ਕਈ ਵਾਰ ਅਸੀਂ ਧੂਫ ਦਿਖਾਉਂਦੇ ਹਾਂ ਤੇ ਧੂਫ ਦਾ ਜੋ ਧੂੰਆਂ ਹੁੰਦਾ ਹੈ, ਤੇ ਤੁਸੀਂ ਤਸਵੀਰਾਂ ਨੂੰ ਜਦੋਂ ਧੂਫ ਦਿਖਾਓਗੇ, ਉਹ ਧੂੰਆਂ ਆਪਣੇ ਆਪ ਤਸਵੀਰਾਂ ਦੀ ਤਰਫ ਜਾਏਗਾ, ਉਹਨਾਂ ਸਰੂਪਾਂ ਦੀ ਤਰਫ ਜਾਏਗਾ, ਤੇ ਉੱਥੋਂ ਸਮਝ ਲੈਣਾ ਕਿ ਸੇਵਾ ਕਬੂਲ ਹੋ ਰਹੀ ਹੈ ਤੇ ਪਹਿਰਾ ਪੂਰਾ ਹੈ ਦਰਬਾਰ ਵਿੱਚ। ਕਿਉਂਕਿ ਇਸ ਤਰ੍ਹਾਂ ਹਰ ਰੋਜ਼ ਨਹੀਂ ਹੁੰਦੀ, ਕਈ ਵਾਰ ਹੋਵੇਗੀ। ਵੀਰਵਾਰ ਦੇ ਦਿਨ ਖਾਸ ਕਰਕੇ ਤੁਸੀਂ ਇਸ ਗੱਲ ਨੂੰ ਪਰਖਿਓ, ਜਿਸ ਦਿਨ ਮਨ ਬਹੁਤ ਖੁਸ਼ ਹੋਵੇਗਾ, ਸੇਵਾ ਦੇ ਵਿੱਚ ਮਨ ਟਿਕੇਗਾ, ਉਸ ਦਿਨ ਤੁਹਾਨੂੰ ਇਹ ਸੰਕੇਤ ਜ਼ਰੂਰ ਮਿਲਦਾ ਹੋਵੇਗਾ। ਤਾਂ ਮਿਲੇਗਾ ਵੀ ਜਿਨ੍ਹਾਂ ਨੂੰ ਨਹੀਂ ਮਿਲਿਆ ਹੈ, ਜੇਕਰ ਮਿਲਿਆ ਵੀ ਹੈ, ਕਈਆਂ ਨੇ ਗੌਰ ਨਹੀਂ ਕੀਤੀ, ਤਾਂ ਅੱਗੇ ਤੋਂ ਇਸ ਗੱਲ ਦਾ ਧਿਆਨ ਰੱਖਣਾ, ਇਹ ਗੱਲ ਤੇ ਗੌਰ ਕਰਕੇ ਦੇਖਣੀ। ਸੋ ਜਦੋਂ ਵੀ ਧੂਫ ਦਿਖਾਉਂਗੇ, ਜਦੋਂ ਮਨ ਬਹੁਤ ਹੀ ਖੁਸ਼ ਹੋਵੇਗਾ, ਵੀਰਵਾਰ ਦੇ ਤੁਸੀਂ ਚਿਰਾਗ ਰੌਸ਼ਨ ਕਰੋਗੇ, ਉਸ ਤੋਂ ਬਾਅਦ ਧੂਫ ਦਿਖਾਓਗੇ, ਜੋ ਵੀ ਅਗਰਬੱਤੀ ਦਾ ਧੂਫ ਦਾ ਧੂੰਆਂ ਹੈ ਉਹ ਆਪਣੇ ਆਪ ਸਰੂਪ ਦੀ ਤਰਫ ਜਾਣਾ, ਜਾਣੀ ਤਸਵੀਰਾਂ ਦੀ ਤਰਫ ਜਾਣਾ ਸ਼ੁਰੂ ਹੋ ਜਾਏਗਾ। ਸੋ ਇਹ ਸੰਕੇਤ ਕਈ ਕਈ ਵਾਰ ਮਿਲਦਾ ਹੈ, ਖਾਸ ਕਰਕੇ ਉਦੋਂ ਜ਼ਰੂਰ ਮਿਲਦਾ ਜਦੋਂ ਸਾਡਾ ਮਨ ਬਹੁਤ ਹੀ ਖੁਸ਼ ਹੁੰਦਾ ਸੇਵਾ ਕਰਕੇ। ਵੈਸੇ ਤਾਂ ਇੱਥੇ ਇਹੀ ਗੱਲ ਕਹੀਦੀ ਕਿ ਵੀਰਵਾਰ ਨੂੰ ਜਦੋਂ ਵੀ ਸੇਵਾ ਕਰੋ, ਟੈਨਸ਼ਨ ਫਰੀ ਹੋ ਗਏ, ਕੰਮਾਂ ਕਾਰਾਂ 'ਚੋਂ ਫਰੀ ਹੋ ਕੇ ਫਿਰ ਸੇਵਾ ਕਰੋ, ਤਾਂ ਫਿਰ ਆਨੰਦ ਆਉਂਦਾ, ਮਨ ਟਿਕਦਾ ਹੈ ਸੇਵਾ ਵਿੱਚ ਤੇ ਸੇਵਾ ਕੀਤੀ ਵੀ ਕਬੂਲ ਹੋ ਜਾਂਦੀ ਹੈ।